ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੀ 4 ਮਈ ਨੂੰ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਵੱਲੋਂ ਬ੍ਰਿਸਬੇਨ ਕਬੱਡੀ ਕੱਪ ਕਰਵਾਇਆ ਗਿਆ ਹੈ। ਉੱਥੇ ਅਸੀਂ ਸਾਰੀਆਂ ਸੰਗਤਾਂ ਦਾ, ਸਾਰੇ ਸਹਿਯੋਗੀਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ 7 seas the very very thank you ਕਿ ਟੂਰਨਾਮੈਂਟ ਨੂੰ ਕਵਰੇਜ ਪੂਰੀ ਦੇ ਰਹੇ ਆ।
ਤੇ ਕਿਵੇਂ ਲੱਗ ਰਿਹਾ ਜੀ ਹੁਣ ਤੱਕ, ਪਹਿਲਾ ਟੂਰਨਾਮੈਂਟ ਆ ਤੇ ਕਿਵੇਂ ਲੱਗ ਰਿਹਾ?
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਲੱਗ ਰਿਹਾ ਹੈ। ਗਰਾਊਂਡ ਬਹੁਤ ਹੀ ਵੈਲ ਆਰਗੇਨਾਈਜ਼ਡ ਆ, ਕਾਫੀ ਖੁੱਲ੍ਹੀ ਡੁੱਲੀ ਗਰਾਊਂਡ ਆ, ਜਿੱਦਾਂ ਤੁਸੀਂ ਦੇਖ ਸਕਦੇ ਆ। ਮੌਸਮ ਵੀ ਕਾਫੀ ਠੰਡਾ ਆ, ਕਦੀ ਧੁੱਪ ਨਿਕਲ ਆਉਂਦੀ ਆ, ਪਰ I think it's well organized ਆ, ਵੈਲ ਡਨ ਆ।
ਤੇ ਕਿਵੇਂ ਲੱਗ ਰਿਹਾ ਜੀ ਟੂਰਨਾਮੈਂਟ?
ਬਹੁਤ ਵਧੀਆ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਪ੍ਰੋਗਰਾਮ ਹੈ ਤੁਹਾਡਾ।
ਆਸਟ੍ਰੇਲੀਆ ਦੇ ਵਿੱਚ ਤੁਸੀਂ ਅਟੈਂਡ ਕੀਤੇ ਨੇ ਕਿ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਦੇਖਿਆ, ਪਹਿਲੀ ਵਾਰ ਦੇਖਿਆ, ਬਹੁਤ ਚੰਗਾ ਲੱਗਿਆ ਮੁੰਡੇ।
ਪਹਿਲਾਂ ਵੀ ਇਸ ਤਰ੍ਹਾਂ ਦੇ ਟੂਰਨਾਮੈਂਟ ਚ ਆਏ ਹੋ ਜੀ ਕਿ ਪਹਿਲੀ ਵਾਰ ਆ?
ਨਾ ਜੀ, ਅੱਗੇ ਆਪਣੇ ਗੋਲ।
ਪਹਿਲੀ ਵਾਰ ਆ?
ਹਾਂ, ਪਹਿਲੀ ਵਾਰ।
ਅੱਛਾ, ਤੂੰ ਕਿਸੇ ਗੇਮ ਦੇ ਵਿੱਚ ਆਪ ਪਾਰਟਿਸਿਪੇਟ ਕੀਤਾ?
ਨਹੀਂ।
ਨਹੀਂ, ਅੱਛਾ। ਤੇ
ਮੈਂ ਸੁਣਦਾ।
ਅੱਛਾ, ਤੇ ਅਗਲੀ ਵਾਰ ਜ਼ਰੂਰ ਕਰੀਂ, ਹੈਂ। ਤੇ ਹੋਰ ਬਾਪੂ ਜੀ, ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਬਹੁਤ ਵਧੀਆ। ਕਿਵੇਂ ਲੱਗ ਰਿਹਾ ਜੀ ਟੂਰਨਾਮੈਂਟ?
ਬਹੁਤ ਸੋਹਣਾ, ਬਹੁਤ ਸੋਹਣਾ। ਸਾਡੇ ਪੰਜਾਬੀ ਮੁੰਡਿਆਂ ਨੇ ਆ ਕੇ, ਅਟੈਚੀਆਂ ਦੇ ਨਾਲ ਆਏ ਜਿਹੜੇ, ਅੱਜ ਇੱਥੇ ਰਾਜ ਕਰਦੇ ਆ। ਸਾਡਾ ਮਨ ਖੁਸ਼ ਹੁੰਦਾ ਵੀ ਸਾਡੇ ਬੱਚਿਆਂ ਨੇ ਕਿੱਡੀਆਂ ਛਾਪਾਂ ਛੱਡੀਆਂ।
ਤੁਸੀਂ ਪੰਜਾਬ ਚੋਂ ਕਿੱਥੇ ਹੋ?
ਨਹੀਂ, ਪੰਜਾਬ ਚੋਂ ਆਏ ਜੀ, ਪਹਿਲੀ ਵਾਰੀ ਆਏ ਹਾਂ ਅਸੀਂ।
ਪਹਿਲੀ ਵਾਰ ਆਏ ਹੋ ਤੇ ਇਸ ਪਹਿਲੀ ਵਾਰ ਆ ਵੀ ਇਸ ਤਰ੍ਹਾਂ ਦਾ ਟੂਰਨਾਮੈਂਟ ਤੁਸੀਂ?
ਪਹਿਲੀ ਵਾਰੀ ਵੇਖਿਆ ਜੀ, ਬਹੁਤ ਵਧੀਆ ਲੱਗਾ ਸਾਨੂੰ ਇੱਥੇ ਵੇਖ ਕੇ, ਬੜੀ ਖੁਸ਼ੀ ਹੋਈ ਹੈ ਵੇਖ ਕੇ ਪੰਜਾਬੀ ਬੰਦੇ ਆਪਣੇ ਆਏ ਨੇ ਪੰਜਾਬ ਦੇ ਵਿੱਚੋਂ ਜਿਹੜੇ ਖੇਡ ਰਹੇ ਨੇ, ਬੜਾ ਵਧੀਆ ਵੇਖਣ, ਟੂਰਨਾਮੈਂਟ ਹੀ ਬਹੁਤ ਵਧੀਆ ਜੀ, ਜਾਣ ਨੂੰ ਦਿਲ ਨਹੀਂ ਕਰਦਾ ਇੰਨੇ ਮਾਹੌਲ ਦੇ ਵਿੱਚ, ਵਧੀਆ ਲੱਗਦਾ ਬੈਠੇ ਜੀ।
ਤੇ ਕਿਵੇਂ ਲੱਗ ਰਿਹਾ ਜੀ ਟੂਰਨਾਮੈਂਟ?
ਮੈਂ ਕਹਿੰਦਾ ਜੀ, ਸਭ ਤੋਂ ਤੁਹਾਡੇ ਮਾਧਿਅਮ ਰਾਹੀਂ ਸਿੱਖ ਕੌਮ ਦੀਆਂ ਜਿਹੜੀਆਂ ਗੇਮਾਂ ਦਿਖਾ ਰਹੇ ਹੋ ਤੁਸੀਂ, ਬ੍ਰਿਸਬੇਨ ਦੇ ਵਿੱਚ ਹੋ ਰਹੀਆਂ, ਤੁਹਾਡਾ ਇਹ ਬਹੁਤ ਬਹੁਤ ਧੰਨਵਾਦ। ਪਰੰਤੂ ਬਹੁਤ ਹੀ ਚੰਗਾ ਕਮਿਊਨਿਟੀ, ਸਿੱਖ ਕਮਿਊਨਿਟੀ ਨੇ ਬਹੁਤ ਹੀ ਸਹਿਯੋਗ ਦਿੱਤਾ ਹੋਇਆ ਇੱਥੇ ਤੇ ਬਹੁਤ ਹੀ ਸੁੰਦਰ ਲੱਗ ਰਿਹਾ ਹੈ। ਐਦਾਂ ਦੇ ਮੇਲੇ ਹਰ ਸਾਲ ਹੀ ਹੋਣੇ ਚਾਹੀਦੇ ਨੇ ਤਾਂ ਜੋ ਆਪਣੀ ਸਿੱਖ ਕਮਿਊਨਿਟੀ ਨੂੰ ਬਹੁਤ ਤੋਂ ਵੱਧ ਵੱਧ ਬਲ ਮਿਲ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਹੋ ਠੀਕ ਹੋ ਜੀ?
ਹਾਂਜੀ, ਸਭ ਠੀਕ ਠਾਕ ਜੀ। ਤੇ ਕਿਵੇਂ ਹੋ ਜੀ, ਔਰ ਕਿਵੇਂ ਦਾ ਲੱਗ ਰਿਹਾ ਮਾਹੌਲ ਟੂਰਨਾਮੈਂਟ ਦਾ?
ਭਾਜੀ, ਬਹੁਤ ਵਧੀਆ ਲੱਗ ਰਿਹਾ ਜੀ। ਦੇਖੋ, ਅੱਜ ਏਦਾਂ ਹੀ ਲੱਗ ਰਿਹਾ ਜਿਵੇਂ ਇੰਡੀਆ, ਆਪਣੇ ਪੰਜਾਬ ਦੇ ਵਿੱਚ ਹੀ ਕੋਈ ਆਪਣੇ ਕੋਈ ਕਬੱਡੀ ਦਾ ਮੈਚ ਹੋ ਰਿਹਾ, ਕੋਈ ਮੇਲਾ ਲੱਗਿਆ ਹੋਇਆ, ਹੈ ਨਾ। ਆਪਾਂ ਆਸਟ੍ਰੇਲੀਆ ਵਿੱਚ 16 ਸਾਲ ਤੋਂ ਆ, ਪਰ ਇਹ ਪਹਿਲੀ ਵਾਰੀ ਆ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਵਧੀਆ। ਤੇ ਸਾਰੇ ਭੈਣਾਂ ਭਰਾਵਾਂ ਨੂੰ ਵੀ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਆਓ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ, ਕਿਉਂਕਿ ਆਪਣੇ ਬੱਚੇ ਇੱਥੋਂ ਬਹੁਤ ਕੁਝ ਸਿੱਖ ਕੇ ਜਾਂਦੇ ਆ ਜੀ ਨਾ।
ਸਾਰਿਆਂ ਨੂੰ ਪਹਿਲਾਂ ਤੇ ਦੂਜਾ ਬਹੁਤ ਸੋਹਣਾ ਪ੍ਰੋਗਰਾਮ ਆ, ਇੱਥੇ ਅਸੀਂ ਬਹੁਤ ਸਾਰੇ ਜਣੇ ਇੰਜੋਏ ਕਰ ਰਹੇ ਹਾਂ।
ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਲੱਗ ਰਿਹਾ ਜੀ ਟੂਰਨਾਮੈਂਟ?
ਇਹ ਜੀ ਬਹੁਤ ਹੀ ਚੰਗਾ। ਅਸੀਂ ਪੰਜਾਬ ਤੋਂ ਆਏ ਹਾਂ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਪਿੰਡ ਤਿੰਬੋਵਾਲ ਤੋਂ। ਪਰ ਇੱਥੇ ਸਾਨੂੰ ਮਹਿਸੂਸ ਹੋਇਆ, ਕਿਉਂਕਿ ਉੱਥੇ ਅਸੀਂ ਆਮ ਤੌਰ ਤੇ ਮੈਚ ਵੇਖਦੇ ਰਹਿੰਦੇ ਹਾਂ, ਪਰ ਐਂ ਲੱਗਦਾ ਜਿਸ ਤਰ੍ਹਾਂ ਅਸੀਂ ਪੰਜਾਬ ਦੇ ਆਪਣੇ ਪਿੰਡ 'ਚ ਵੇਖ ਰਹੇ ਹਾਂ, ਕਿਉਂਕਿ ਜਿਹੜੀ ਕਬੱਡੀ ਹੈ, ਇਹ ਪੰਜਾਬੀਆਂ ਦੀ ਮਾਂ ਖੇਡ ਆ।
ਪਿਛਲੇ ਦਹਾਕੇ 'ਚ ਲੋਕ ਨਸ਼ਿਆਂ 'ਚ, ਹੋਰ ਕੰਮਾਂ 'ਚ ਪੈ ਗਏ ਸੀ, ਪਰ ਸਾਡੇ ਕੋਈ ਸੂਝਵਾਨ ਤੁਹਾਡੇ ਵਰਗੇ ਹੋਰ ਜਿਹੜੇ ਪ੍ਰਮੋਟ ਕਰ ਰਹੇ ਆ ਖੇਡਾਂ ਨੂੰ, ਜਿਨ੍ਹਾਂ 'ਚੋਂ ਖਾਸ ਕਬੱਡੀ ਜਿਹੜੀ ਆ, ਜਿਸ ਸਦਕਾ ਸਾਡਾ ਨੌਜਵਾਨ ਉਧਰੋਂ ਮੂੰਹ ਮੋੜ ਕੇ ਜਿਹੜੀ ਜਵਾਨੀ ਦੇ ਨਾਲ ਤਅੱਲੁਕ ਆ, ਸਿਹਤ ਨਾਲ ਤਅੱਲੁਕ ਆ, ਨਾਲੇ ਇਹਦੇ ਨਾਲ ਇੰਜੋਇਮੈਂਟ ਆ। ਸੋ ਮੈਂ ਇਹਨਾਂ ਪ੍ਰਬੰਧਕਾਂ ਦਾ, ਇੱਥੋਂ ਵਾਲੇ ਜਿੰਨੇ ਵੀ ਖਿਡਾਰੀ ਹਨ ਸਮੂਹ ਦਾ, ਇੰਨਾ ਤਹਿ ਦਿਲੋਂ ਧੰਨਵਾਦ ਤੇ ਖੁਸ਼ ਹਾਂ, ਮੈਂ ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦਾ।
ਹਾਂਜੀ ਬਾਈ, ਲੋਕਲ ਹੀ ਹੋ, ਇੱਥੇ ਟੂਰਨਾਮੈਂਟ ਦੇਖਣ ਆਏ ਹੋ?
ਹਾਂਜੀ, ਲੋਕਲ ਹੀ ਹਾਂ ਜੀ, ਹਾਂਜੀ।
ਅੱਛਾ, ਇੱਥੇ ਕਿਵੇਂ ਦਾ ਲੱਗ ਰਿਹਾ ਜੀ ਟੂਰਨਾਮੈਂਟ?
ਬਹੁਤ ਵਧੀਆ ਲੱਗ ਰਿਹਾ ਵੀਰ। ਪਹਿਲੀ ਵਾਰੀ ਟੂਰਨਾਮੈਂਟ ਹੋ ਰਿਹਾ 8 ਸਾਲਾਂ ਬਾਅਦ। ਪਹਿਲਾਂ ਬ੍ਰਿਸਬੇਨ ਹੋਇਆ ਸੀਗਾ, ਪਰ ਜਿਹੜਾ ਆਹ ਉਤਸ਼ਾਹ ਦੇਖਿਆ ਨਾ, ਇਹ ਵੇਖਣ ਨੂੰ ਨਹੀਂ ਮਿਲਿਆ। ਬਹੁਤ ਵਧੀਆ ਲੱਗ ਰਿਹਾ ਜੀ। ਤੇ ਨਾਲ ਦੀ ਨਾਲ ਹੀ ਇੱਕ ਮੈਂ ਗੱਲ ਕਹਾਂਗਾ, ਕਹਿੰਦੇ ਮੁੰਡੇ ਕੌਡੀ ਖੇਡਣ ਬਈ, ਖੇਡਣ ਵਿੱਚ ਮੈਦਾਨੀਂ ਆ ਕੇ, ਚਿਹਰੇ ਦਗਦੇ ਸ਼ੇਰਾਂ ਦੇ, ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ, ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਇੱਕ ਹੋਰ ਸ਼ੇਰ ਬੋਲ ਦਈਏ ਬਾਈ ਜੀ।
ਬੋਲ ਦਿਓ ਜੀ, ਬੋਲ ਦਿਓ।
ਕਾਠ ਫੁੱਲਾਂ ਉੱਤੇ ਰਹਿੰਦੀ ਐ ਸਵਾਰ ਗੋਰੀਏ, ਖੇਡਦਾ ਕਬੱਡੀ ਤੇਰਾ ਯਾਰ ਗੋਰੀਏ, ਦਾਰੂ ਦੇ ਵੱਲ ਅਸੀਂ ਮੂੰਹ ਨਹੀਂ ਕਰਦੇ, ਸਾਡਾ ਗਰਾਊਂਡਾਂ ਦੇ ਨਾਲ ਪਿਆਰ ਗੋਰੀਏ, ਸਾਡਾ ਗਰਾਊਂਡਾਂ ਦੇ ਨਾਲ ਪਿਆਰ ਗੋਰੀਏ। ਸੋ ਬਹੁਤ ਬਹੁਤ ਧੰਨਵਾਦ ਆ।
ਬਹੁਤ ਹੀ ਵਧੀਆ ਬਾਈ ਜੀ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਇੰਜੋਏ ਕਰੋ ਬਾਕੀ ਦਾ tournament.
Thank you very much, brother.
ਮੈਦਾਨ ਕਬੱਡੀ ਪਾਉਣ ਦੇ ਲਈ ਵਧ ਚੁੱਕਿਆ ਹੈ। ਜਦ ਪੰਜਾਬ ਦੇ ਵਿੱਚ ਖੇਡਦਾ ਤੇ ਇੰਦਰਪਾਲ ਬਾਜਵਾ ਵਾਲੇ ਦੀ ਟੀਮ ਸ਼ਾਹਕੋਟ ਲਾਇਨਜ਼ ਦੇ ਲਈ ਖੇਡਦਾ ਹੈ। ਜਦ ਕਹਿੰਦੇ ਵੈਨਕੂਵਰ ਦੇ ਵਿੱਚ ਖੇਡਦਾ ਤੇ ਮੁੰਡਾ ਵੈਨਕੂਵਰ ਦੇ ਲਈ ਖੇਡਦਾ ਹੈ। ਜਦ ਟੋਰਾਂਟੋ ਦੇ ਵਿੱਚ ਖੇਡਦਾ ਤੇ ਮੈਟਰੋ ਲਈ ਖੇਡਦਾ, ਪਰ ਅੱਜ ਤੇ ਕਹਿੰਦੇ ਬਲਬੂਕੇ ਦੇ ਲਈ।
7 seas TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਬ੍ਰਿਸਬੇਨ ਕਬੱਡੀ ਕਲੱਬ ਦੇ ਉੱਪਰ ਤੇ ਰੌਣਕਾਂ ਦੇਖ ਰਹੇ ਹਾਂ ਮੇਲੇ ਦੀਆਂ ਜੀ, ਤੇ ਨਾਲ ਦੀ ਨਾਲ ਅਸੀਂ ਕੁਝ ਦਰਸ਼ਕਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਗੁਰਦਿਆਲ ਸਿੰਘ ਰਾਏ ਜੀ।
ਤੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਆਏ ਬਲਗੁਲਕਾ ਕੌਫਸ ਹਾਰਬਰ।
ਤੇ ਤੁਹਾਡਾ ਬ੍ਰਿਸਬੇਨ ਪਹੁੰਚਣ ਤੇ ਜੀ ਆਇਆਂ ਨੂੰ ਤੁਹਾਨੂੰ ਜੀ। ਤੇ ਤੁਸੀਂ ਮੇਲਾ ਦੇਖਣ ਆਏ ਹੋ ਜਾਂ ਤੁਸੀਂ ਟੀਮ ਲੈ ਕੇ ਆਏ ਹੋ ਆਪਣੀ?
ਅਸੀਂ ਟੀਮ ਲੈ ਕੇ ਆਏ ਹਾਂ ਜੀ। ਇਹ ਮੇਰੇ ਬ੍ਰਦਰ ਆ ਛੋਟੇ, ਤੇ ਸਤਵਿੰਦਰ ਸਿੰਘ ਰਾਏ।
ਤੇ ਤੁਹਾਨੂੰ ਵੀ ਨਿੱਘੀ ਜੀ ਆਇਆਂ ਜੀ ਸਾਡੇ ਵੱਲੋਂ। ਤੇ ਅੱਜ ਦੇ ਜਿਹੜੇ ਮੇਲੇ ਦੇ ਪ੍ਰਬੰਧ ਆ, ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਮੇਲੇ ਦੇ ਪ੍ਰਬੰਧ ਬਹੁਤ ਵਧੀਆ ਜੀ। ਪਹਿਲੀ ਵਾਰੀ ਇਹ ਨੌਜਵਾਨਾਂ ਨੇ ਮਤਲਬ ਹੰਭਲਾ ਮਾਰਿਆ ਤੇ ਟੂਰਨਾਮੈਂਟ ਕਰਾਉਣ ਦਾ ਮਤਲਬ ਉਪਰਾਲਾ ਕੀਤਾ ਤੇ ਬਹੁਤ ਵਧੀਆ ਪ੍ਰਬੰਧ ਆ। ਸਾਰੀ ਸਿਕਿਉਰਿਟੀ ਦਾ ਵੀ, ਬੈਠਣ ਦਾ, ਬਹੁਤ ਇਕੱਠ ਵੀ ਬਹੁਤ ਵਧੀਆ ਆ, ਸਾਰੀ ਤਰ੍ਹਾਂ ਬਹੁਤ ਵਧੀਆ ਜੀ।
ਤੇ ਤੁਹਾਡੀ ਟੀਮ ਜਿਹੜੀ ਉਹ ਖੇਡ ਚੁੱਕੀ ਜਾਂ ਖੇਡਣਾ ਉਹਨੇ ਹਾਲੇ?
ਸਾਡੀ ਟੀਮ ਇੱਕ ਮੈਚ ਖੇਡ ਚੁੱਕੀ ਆ ਸਿਡਨੀ ਦੇ ਨਾਲ, ਤੇ ਜਿਹਦੇ ਕਿ 1.5 ਨੰਬਰ ਦੇ ਨਾਲ ਸਾਡੀ ਟੀਮ ਹਾਰ ਗਈ ਆ, ਤੇ ਹੁਣ ਸਾਡਾ ਦੂਜਾ ਮੈਚ ਹੋਣ ਲੱਗਿਆ ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦੇ ਨਾਲ।
ਤੇ ਆਸਟ੍ਰੇਲੀਆ ਦੇ ਵਿੱਚ ਕਬੱਡੀ ਦੇ ਭਵਿੱਖ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਵੀ ਕਬੱਡੀ ਕਿਸ ਤਰ੍ਹਾਂ ਦੀ ਰਹੂਗੀ ਆਉਣ ਵਾਲੇ ਟਾਈਮ ਦੇ ਵਿੱਚ?
ਆਸਟ੍ਰੇਲੀਆ ਵਿੱਚ ਕਬੱਡੀ ਕਾਫੀ ਜ਼ੋਰਾਂ ਤੇ ਜਾ ਰਹੀ ਹੈ ਜੀ, ਟੌਪ ਤੇ ਜਾ ਰਹੀ ਹੈ, ਪਰ ਆਪਾਂ ਇਹ ਗੱਲ ਕਹਾਂਗੇ ਕਿ ਕਬੱਡੀ ਨੂੰ ਜੋ ਆਪਣੀ ਇੱਥੇ ਦੀ ਯੰਗ ਜਨਰੇਸ਼ਨ ਆ, ਉਹਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਸਾਨੂੰ ਸਾਰੀਆਂ ਕਲੱਬਾਂ ਨੂੰ। ਜਿਹੜੇ ਆਪਣੇ ਆਉਣ ਵਾਲਾ ਭਵਿੱਖ ਆ, ਉਹ ਇਸ ਕਬੱਡੀ ਵੱਲ ਜੁੜੇ, ਉਹਨਾਂ ਦੇ ਵੱਖਰੇ ਹੀ ਟੂਰਨਾਮੈਂਟ ਜਾਂ ਉਹਨਾਂ ਨੂੰ ਮਤਲਬ ਮੈਚ ਕਰਾਏ ਜਾਣ, ਜਾ ਕੇ ਉਹ ਨਿਆਣਿਆਂ ਨੂੰ ਹੋਰ ਉਤਸ਼ਾਹ ਵਧੇ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਇੱਧਰ ਕਹਿੰਦੇ ਰੇਡ ਪੈਂਦੀ ਆ, ਦੁਨੀਆ ਵੇਂਹਦੀ ਆ। ਅੱਜ ਕਹਿੰਦੇ ਵੱਡੇ ਸਨਮਾਨ ਸਾਡੇ ਮਨਸ਼ੇਰ ਦਾ ਸਨਮਾਨ, ਅੱਜ ਕਹਿੰਦੇ ਪਿਬਰੀ ਦਾ ਸਨਮਾਨ ਤੇ ਨਾਲ ਕਹਿੰਦੇ ਇੱਕ ਸਨਮਾਨ ਮਨਸ਼ੇਰ ਜੋਤੀ ਦਾ ਕੀਤਾ ਜਾਵੇਗਾ।
ਆਉਣ ਵਾਲੇ ਨੈਕਸਟ ਈਅਰ 4 ਮਈ ਨੂੰ ਸੇਮ ਡੇਟਾਂ ਤੇ ਹੀ ਅਸੀਂ ਕਬੱਡੀ ਕੱਪ ਕਰਵਾਵਾਂਗੇ, ਜਿੱਥੇ ਕਿ ਸਾਨੂੰ ਬਹੁਤ ਤੁਹਾਡੇ ਸਹਿਯੋਗ ਦੀ ਲੋੜ ਆ। ਇਸ ਵਾਰ ਜੋ ਵੀ ਕਮੀਆਂ ਹੋਈਆਂ, ਉਹ ਅਸੀਂ ਪੂਰੀਆਂ ਕਰਾਂਗੇ। ਇਸ ਵਾਰ ਸਪੈਸ਼ਲ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਅਜੀਤਪਾਲ ਭਾਜੀ ਮਕੈਲਨ ਕਾਲਜ ਵਾਲਿਆਂ ਦਾ, ਜਿਨ੍ਹਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਸੀਗਾ। ਫਿਰ ਸੈਮ MK mechanic ਵਾਲੇ ਦਾ ਵੀਰ ਦਾ ਸਾਡੇ ਨੂੰ ਬਹੁਤ ਵੱਡਾ ਸਹਿਯੋਗ ਸੀ। ਪੰਧੇਰ PNB transport ਵਾਲਿਆਂ ਦਾ, ਉਹਨਾਂ ਦਾ ਵੀ ਬਹੁਤ ਵੱਡਾ ਸਾਨੂੰ ਸਹਿਯੋਗ ਸੀ। PB 18 transport ਵਾਲੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਸੀਗਾ, ਧੰਨਵਾਦ ਕਰਨਾ ਚਾਹੁੰਦੇ ਹਾਂ। ਰਾਏ ਬ੍ਰਦਰ ਬਲਗੋਲਗਾ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਜੋ ਕਿ ਅਸੀਂ ਸੋਚਿਆ ਵੀ ਨਹੀਂ ਸੀਗਾ, ਸਾਡੇ ਨਾਲ ਖੜ੍ਹਦੇ ਆ ਹਰੇਕ ਥਾਂ। ਬਹੁਤ ਧੰਨਵਾਦ ਆ ਜੀ ਸਾਡਾ, ਸਾਡੇ ਕਲੱਬ ਵੱਲੋਂ। ਅਸੀਂ ਆਸ ਕਰਦੇ ਹਾਂ ਵੀ ਗਾਂਹ ਵਾਲੇ ਸਾਲ ਅਸੀਂ ਇਦੋਂ ਵੀ ਵਧੀਆ ਟੂਰਨਾਮੈਂਟ ਕਬੱਡੀ ਕੱਪ ਕਰਾਵਾਂਗੇ। ਤੇ ਜੇ ਇਸ ਵਾਰ ਕੋਈ ਕਮੀ ਰਹਿ ਗਈ ਹੋਵੇ ਤਾਂ ਅਸੀਂ ਗਲਤੀ ਮੰਨਦੇ ਹਾਂ, ਖਿਮਾ ਦੇ ਜਾਚਕ ਹਾਂ। ਅਸੀਂ ਕੋਸ਼ਿਸ਼ਾਂ ਕਰਾਂਗੇ ਇਦੋਂ ਵੀ ਵਧੀਆ ਟੂਰਨਾਮੈਂਟ ਕਬੱਡੀ ਕੱਪ ਕਰਾਈਏ। ਸੰਗਤਾਂ ਜੋ ਵੀ ਆ ਸਾਨੂੰ ਸਹਿਯੋਗ ਦੇਣ। ਜੇ ਕੋਈ ਸਾਥੋਂ ਕਮੀ ਰਹਿ ਗਈ ਹੋਵੇ ਤਾਂ ਅਸੀਂ ਗਲਤੀ ਮੰਨਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਨ੍ਹਾਂ ਆਪਣਾ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਸੀ ਬ੍ਰਿਸਬੇਨ ਕਬੱਡੀ ਕੱਪ, ਜਿਹੜਾ ਕਿ ਸਾਰੇ ਹੀ ਸਹਿਯੋਗੀਆਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਸਕਸੈਸਫੁਲ ਰਿਹਾ। ਬਹੁਤ ਸਾਨੂੰ ਵਧੀਆ ਫੀਡਬੈਕ ਮਿਲਿਆ। ਸਾਡੇ ਵੱਲੋਂ ਬਹੁਤ ਕਮੀਆਂ ਵੀ ਰਹਿ ਗਈਆਂ ਹੋਣਗੀਆਂ, ਅਸੀਂ ਖਿਮਾ ਦੇ ਜਾਚਕ ਹਾਂ, ਬਟ ਅਸੀਂ ਸਾਰੇ ਸਹਿਯੋਗੀਆਂ ਦਾ, ਆਪਣੇ ਸਪਾਂਸਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਨਾਲ ਦੀ ਨਾਲ ਅਸੀਂ ਗੁਰੂ ਘਰ ਗੋਲਡ ਕੋਸਟ ਸਿੰਘ ਸਭਾ ਗੁਰਦੁਆਰਾ, ਉਹਨਾਂ ਦੀ ਸਾਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਤੇ ਨਾਲ ਹੀ ਆਪਣੇ ਗੋਲਡ ਕੋਸਟ ਪੰਜਾਬੀ ਕਲੱਬ ਜਿਹੜਾ ਆਪਣੇ ਸ਼ੋਕਰ ਵਾਲੇ ਆ, ਉਹਨਾਂ ਵੀਰਾਂ ਨੇ ਆਪਾਂ ਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਆਪਣੇ ਮੇਲੇ ਨੂੰ ਪੂਰਾ ਸਕਸੈਸਫੁਲ ਬਣਾਇਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। Thank you.